ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜੇ ਅੱਜ ਫਲਦਾਰ ਬੂਟੇ ਲਾਏ ਜਾ ਰਹੇ ਨੇ ਜੀ?
ਜੀ, ਅੱਜ ਬਰਨਾਲਾ ਕਲੱਬ ਵੱਲੋਂ ਬੜਾ ਹੀ ਅੱਛਾ ਉਪਰਾਲਾ ਕੀਤਾ ਗਿਆ ਹੈ ਤੇ ਜੋ ਐਫੋਰੈਸਟੇਸ਼ਨ ਦੀ ਡਰਾਈਵ ਬਰਨਾਲਾ ਦੇ ਵਿੱਚ ਚੱਲ ਰਹੀ ਹੈ, ਉਹਨੂੰ ਅੱਗੇ ਲੈ ਜਾਂਦੇ ਹੋਏ ਬਰਨਾਲਾ ਕਲੱਬ ਵੱਲੋਂ ਵੀ ਅੱਜ ਕਾਫੀ ਫੂਲ ਬੂਟੇ ਲਾਏ ਗਏ ਨੇ ਤੇ ਜੋ ਟਰੀਜ਼ ਲਾਏ ਹੈ, ਉਹਨਾਂ ਦੀ ਦੇਖਭਾਲ ਕਰਨ ਦੀ ਵੀ ਜ਼ਿੰਮੇਵਾਰੀ ਇਹਨਾਂ ਨੇ ਚੱਕੀ ਹੈ। ਟਰੀ ਗਾਰਡਸ ਲਾਏ ਜਾ ਰਹੇ ਹੈ ਤੇ ਜਿਹੜੇ ਕੋਲੋਨਾਈਜ਼ਰ ਨੇ ਅਸ਼ੋਕ ਜੀ, ਉਹ ਵੀ ਨਾਲ ਨੇ, ਇਹ ਦੱਸ ਰਹੇ ਉਹਨਾਂ ਦੇ ਸਹਿਯੋਗ ਨਾਲ ਸਾਰਾ ਕੁਝ ਹੋ ਰਿਹਾ ਹੈ ਤੇ ਇੱਦਾਂ ਦੇ ਉਪਰਾਲੇ ਲਗਾਤਾਰ ਚੱਲਦੇ ਰਹਿਣੇ ਚਾਹੀਦੇ ਹੈ ਕਿ ਵੱਧ ਤੋਂ ਵੱਧ ਆਪਾਂ ਟਰੀਜ਼ ਲਾਈਏ। ਜਿੱਦਾਂ ਆਪਾਂ ਦੇਖ ਰਹੇ ਹਾਂ ਗਰਮੀ ਕਿੰਨੀ ਪੈ ਰਹੀ ਹੈ ਤੇ ਨਾਲ ਹੀ ਲੋਕਾਂ ਨੂੰ ਤੇ ਪਸ਼ੂਆਂ ਨੂੰ ਤੇ ਹਰੇਕ ਨੂੰ ਲੋੜ ਹੈਗੀ ਇਹ ਛਾਂ ਵ੍ਰਿਕਸ਼ ਦੀ ਭਾਲ ਕਰਦਾ ਹਰ ਕੋਈ ਜਦੋਂ ਗਰਮੀ ਪੈਂਦੀ ਹੈ। ਤੇ ਫਿਰ ਅੱਜ ਦੇ ਬੂਟੇ ਲਾਏ ਹੋਏ ਕੋਈ ਫਲ ਬਾਅਦ ਚ ਹੋਰ ਕੋਈ ਖਾਂਦਾ ਹੈ, ਬਟ ਆਪਾਂ ਨੂੰ ਲਾਣੇ ਚਾਹੀਦੇ ਆ ਵੱਧ ਤੋਂ ਵੱਧ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ।
ਸਰ, ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਛਾਂ ਥੱਲੇ ਗੱਡੀ ਤਾਂ ਹਰੇਕ ਖੜਾਉਣਾ ਚਾਹੁੰਦਾ ਜੀ, ਪਰ ਬੂਟਾ ਕੋਈ ਲਾਉਣਾ ਨਹੀਂ ਚਾਹੁੰਦਾ ਜੀ?
ਉਹੀ ਮੈਂ ਗੱਲ ਕਰੀ ਜੀ ਕਿ ਵੀ ਹਰ ਕੋਈ ਚਾਹੁੰਦਾ ਵੀ ਫਲ ਖਾਏ ਅੱਛੇ ਤਾਜ਼ੇ ਤਾਜ਼ੇ ਤੇ ਛਾਂ ਮਿਲੇ ਉਹਨਾਂ ਨੂੰ ਗੱਡੀ ਖੜੀ ਕਰਨ ਵਾਸਤੇ, ਖੁਦ ਖੜਨ ਵਾਸਤੇ। ਤੇ ਬਸ ਜਦੋਂ ਕੋਈ ਲਾਏਗਾ ਤਾਂ ਹੀ ਉਹਦੀ ਛਾਂ ਮਿਲਣੀ ਹੈ ਕੋਈ 10-20 ਸਾਲ ਬਾਅਦ। ਤੇ ਆਪਾਂ ਵੱਧ ਤੋਂ ਵੱਧ ਬੂਟੇ ਲਾਣੇ ਚਾਹੀਦੇ, ਬਟ ਨਾਲ ਦੀ ਨਾਲ ਉਹਨਾਂ ਦੀ ਦੇਖਭਾਲ ਵੀ ਕੀਤੀ ਜਾਵੇ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ ਜਿਹੜੇ ਅੱਜ ਪੌਦੇ ਲਾਏ ਜਾ ਰਹੇ ਨੇ ਜੀ?
ਜ਼ਿਲ੍ਹਾ ਬਰਨਾਲਾ ਦੇ ਵਿੱਚ ਸਾਡੀ ਪਲਾਂਟੇਸ਼ਨ ਦੀ ਡਰਾਈਵ ਹੈ ਜਿਹੜੀ ਉਹ ਚੱਲ ਰਹੀ ਹੈ। ਅੱਜ ਅਸੀਂ ਬੜੇ ਧੰਨਵਾਦੀ ਹਾਂ ਕਿ ਸਾਡੇ ਪ੍ਰੈਸ ਕਲੱਬ ਨੇ ਅੱਗੇ ਹੋ ਕੇ ਤਿੰਨ ਸੜਕਾਂ ਜਿਹੜੀਆਂ ਨੇ ਅਡਾਪਟ ਕੀਤੀਆਂ ਨੇ, ਉਹਦੇ ਤੇ ਉਹ ਪਲਾਂਟੇਸ਼ਨ ਵੀ ਕਰ ਰਹੇ ਨੇ ਤੇ ਨਾਲ ਨਾਲ ਉਹਨਾਂ ਦੀ ਮੇਨਟੇਨੈਂਸ ਦਾ ਵੀ ਜਿਹੜਾ ਰਿਸਪੌਂਸਿਬਿਲਟੀ ਹੈ ਉਹਨਾਂ ਨੇ ਚੱਕੀ ਹੈ। ਟਰੀ ਗਾਰਡਸ ਲਗਾਏ ਜਾ ਰਹੇ ਨੇ। ਅੱਜ ਅਸੀਂ ਇੱਥੇ ਗ੍ਰੀਨ ਕਾਲੋਨੀ ਇੱਥੇ ਵਿਖੇ ਖੜੇ ਹਾਂ। ਸਾਡੇ ਨਾਲ ਕੋਲੋਨਾਈਜ਼ਰਸ ਵੀ ਹੈਗੇ, ਇਹਨਾਂ ਨੇ ਵੀ ਅੱਗੇ ਵੱਧ ਕੇ ਜਿੰਨੀ ਵੀ ਹੈਗੀ ਹੈ ਮੇਨਟੇਨੈਂਸ ਉਹ ਕਰਨ ਦਾ ਸਾਡੇ ਨਾਲ ਵਾਅਦਾ ਕੀਤਾ ਹੈ ਤੇ ਮੈਂ ਸਭ ਦੀ ਦਿਲੋਂ ਬਹੁਤ ਬਹੁਤ ਧੰਨਵਾਦੀ ਹਾਂ।
ਦਿਨ ਵੈਸੇ ਤਾਂ ਇਹ ਗੱਲ ਕਹਾਂਗੇ, ਬੜਾ ਭਾਗਸ਼ਾਲੀ ਸੀ, ਕਿਉਂਕਿ ਅੱਜ ਬਹੁਤ ਜ਼ਿਆਦਾ ਬੂਟਿਆਂ ਦਾ ਇੰਤਜ਼ਾਮ ਹੋਇਆ, ਬੂਟੇ ਲਾਏ ਗਏ ਤੇ ਗ੍ਰੀਨ ਦੇ ਵਿੱਚ ਵੀ ਲਾਏ ਗਏ। ਗ੍ਰੀਨ ਦਾ ਜਿਹੜਾ ਦੂਸਰਾ ਫੇਸ ਹੈ, ਵੈਸੇ ਉੱਥੇ ਪਹਿਲਾਂ ਬਹੁਤ ਲੱਗੇ ਹੋਏ ਨੇ, ਲੇਕਿਨ ਹੁਣ ਵੀ ਇੱਥੇ ਲਾਏ ਗਏ ਨੇ। ਆ ਹੁਣੇ ਆ ਬਾਬੂ ਜੀ ਗੱਲ ਕਰ ਰਹੇ ਸੀ ਵੀ ਆਰੀਆ ਸਕੂਲ ਦੇ ਕੋਲ ਕੋਈ ਇੰਤਜ਼ਾਮ ਨਹੀਂ ਹੈ, ਤਾਂ ਉੱਥੇ ਇੱਕ ਛੋਟੀ ਜਿਹੀ ਟਾਹਲੀ ਲੱਗੀ ਹੈ। ਮੈਂ ਇਹਨਾਂ ਨੂੰ ਰਾਏ ਦਿੱਤੀ ਹੈ ਵੀ ਉੱਥੇ ਇੱਕ ਤੁਸੀਂ ਬਹੁਤ ਵੱਡਾ ਪੇੜ ਲਾਓ, ਬੜ ਦਾ, ਬਰੋਟਾ ਜਿਹਨੂੰ ਕਹਿੰਦੇ ਨੇ। ਉਹਦੇ ਤੇ ਆਦਮੀਆਂ ਨੂੰ ਵੀ ਵਿਸ਼ਰਾਮ ਮਿਲੂਗਾ, ਪੰਛੀ ਵੀ ਆਪਦੇ ਆਲ੍ਹਣਾ ਬਹੁਤ ਪਾ ਲੈਂਦੇ ਨੇ। ਰਾਤ ਨੂੰ ਚੈਂ ਚੈਂ ਜਿਹੜੀ ਹੁੰਦੀ ਹੈ, ਇਕੱਲੇ ਬਰੋਟੇ ਤੇ ਹੀ ਹੁੰਦੀ ਹੈ, ਹੋਰ ਕਿਸੇ ਤੇ ਨਹੀਂ ਹੁੰਦੀ। ਜਾਂ ਜਲਦੀ ਵੱਢਦਾ ਪਿੱਪਲ। ਇਸ ਕਰਕੇ ਵੀ ਦਰਖਤ ਆਦਮੀ ਦਾ ਲਾਉਣ ਦਾ ਕਰਤੱਵ ਬਣਦਾ ਹੈ। ਹਰ ਇੱਕ ਆਦਮੀ ਨੂੰ ਇੱਕ ਇੱਕ ਦਰਖਤ ਦਾ ਕੋਈ ਜ਼ਿਆਦਾ ਨਹੀਂ ਹੈ। ਐਸਡੀ ਸਭਾ ਵਾਲੇ ਨੇ ਦਰਖਤ ਲਾਏ ਨੇ, ਦੁਨੀਆ ਭਰ ਦਾ ਕੋਈ ਦਰਖਤ ਨਹੀਂ ਛੱਡਿਆ। ਅਰਜਨ ਸਾਲ ਉਹਨਾਂ ਕੋਲ।
ਕੀ ਕਹਿਣਾ ਚਾਹੋਗੇ ਜਿਹੜੇ ਅੱਜ ਗ੍ਰੀਨ ਕਲੋਨੀ ਦੇ ਵਿੱਚ ਪ੍ਰਸ਼ਾਸਨ ਲੈ ਕੇ ਪੌਦੇ ਲਗਾਏ ਗਏ ਨੇ?
ਇਹ ਪੌਦੇ ITI ਚੌਂਕ ਤੋਂ ਲੈ ਕੇ ਕਚਹਿਰੀ ਚੌਂਕ ਤੱਕ ਲਗਾਏ ਜਾ ਰਹੇ ਨੇ। ਇਹ ਪ੍ਰੈਸ ਕਲੱਬ ਬਰਨਾਲਾ ਵੱਲੋਂ ਇੱਕ ਸ਼ਲਾਘਾਯੋਗ ਕਦਮ ਚੁੱਕਿਆ ਗਿਆ ਹੈ। ਉਹਨਾਂ ਨੇ ਪ੍ਰਸ਼ਾਸਨ ਵੱਲੋਂ ਵੀ ਕਿਹਾ ਵੀ ਅਸੀਂ ਦੋਨੋਂ ਸਾਈਡ ਤੇ ਪੌਦੇ ਲਗਾਵਾਂਗੇ।
ਹਾਂਜੀ।
ਉਹਦੇ ਵਿੱਚ ਅਸੀਂ ਟਰੀ ਗਾਰਡ ਬਣਵਾ ਕੇ ਦਿੱਤੇ ਹਨ ਤੇ ਉਹਦੇ ਵਿੱਚ ਪਾਣੀ ਪਾਉਣ ਦੀ ਵਿਵਸਥਾ ਵੀ ਕੀਤੀ ਗਈ ਹੈ। ਇਹ ਪੂਰਾ ਰੋਡ ਅਸੀਂ ਪੂਰਾ ਹਰਿਆ ਭਰਿਆ, ਸ਼ਹਿਰ ਦੀ ਮੇਨ ਐਂਟਰੀ ਹੈ, ਇਸ ਨੂੰ ਦੇਖਣਾ ਚਾਹੁੰਦੇ ਹਾਂ। ਤਾਂ ਪ੍ਰਸ਼ਾਸਨ ਦਾ ਵੀ ਪੂਰਨ ਸਹਿਯੋਗ ਰਿਹਾ। ਪ੍ਰਸ਼ਾਸਨ ਕਨੀਓਂ ਮੈਡਮ DC, SSP Barnala, DPRO madam Barnala ਤੇ ਫੋਰੈਸਟ ਅਫਸਰ ਅਜੀਤਪਾਲ ਸਿੰਘ ਆਏ ਆ ਕੇ ਉਹਨਾਂ ਨੇ ਸਾਨੂੰ ਬੂਟੇ ਦਿੱਤੇ। ਇਹ ਅੱਜ ਲਗਾਏ ਹੈ। ਜਿਹੜੇ ਅਸੀਂ ਇਹ ਬੂਟੇ ਲਗਾਏ ਹੈ, ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹ ਕੰਮ ਕਰਨਗੇ।
ਹਾਂ ਸਰ।
ਹਰ ਬੰਦੇ ਨੂੰ ਆਪਣਾ ਫਰਜ਼ ਸਮਝ ਕੇ ਆਪਣੇ ਬੱਚਿਆਂ ਲਈ, ਆਪਣੇ ਲਈ ਨਹੀਂ, ਆਪਣੇ ਬੱਚਿਆਂ ਲਈ ਇਹ ਬੂਟੇ ਲਗਾਉਣੇ ਚਾਹੀਦੇ ਹੈ ਤਾਂ ਕਿ ਆਉਣ ਵਾਲੀ ਪੀੜ੍ਹੀਆਂ ਲਈ ਇਹ ਇੱਕ ਸ਼ਾਨਦਾਰ ਔਰ ਹਵਾਦਾਰ ਜਿਹਨੂੰ ਕਹਿ ਸਕੀਏ ਇਹ ਹੋ ਸਕੇ।